ਮੁਹਾਲੀ ਦੇ ਪਿੰਡ ਲਾਲੜੂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਮਸਲੇ ਨੂੰ ਲੈ ਕੇ ਪਹਿਲਾਂ ਮਿੱਥੇ ਪ੍ਰੋਗਰਾਮ ਦੌਰਾਨ 31 ਮਾਰਚ ਨੂੰ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਅਗਵਾਈ ਵਿੱਚ ਆਈਟੀਆਈ ਚੌਂਕ ਲਾਲੜੂ ਵਿਖੇ ਸਮਾਂ 12 ਵਜੇ ਧਰਨਾ ਦੇਣਾ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਮਾਜ ਦੀ ਗੱਲ ਮੰਨ ਲਈ ਗਈ ਅਤੇ ਜਲਦੀ ਹੀ ਗੁਰੂ ਘਰ ਦਾ ਕੰਮ ਸ਼ੁਰੂ ਕਰਨ ਦਾ ਭਰੋਸਾ ਦਿੱਤਾ ਗਿਆ, ਜਦਕਿ ਜੋ ਕੇਸ ਕੋਰਟ ਵਿੱਚ ਕਾਰਪੋਰੇਸ਼ਨ ਵੱਲੋਂ ਪਾਇਆ ਗਿਆ ਸੀ, ਉਹ ਵੀ ਵਾਪਸ ਲਿਆ ਜਾਵੇਗਾ ਅਤੇ ਐਮਐਲਏ ਕੁਲਜੀਤ ਸਿੰਘ ਰੰਧਾਵਾ ਨੇ ਵੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਸਾਥ ਦੇਣ ਦੀ ਗੱਲ ਆਖੀ।
ਜੈ ਵਾਲਮੀਕੀ। ਸੋ ਅੱਜ ਜਿਹੜਾ ਦੋ ਮਸਲੇ ਲੈ ਕੇ ਆਪਾਂ ਜਿਹੜਾ ਸਾਰੇ ਗਰੁੱਪਾਂ ਵਿੱਚ, ਸਾਰੇ ਸਮਾਜ ਨੂੰ ਜਿਹੜਾ ਗੱਲ ਕਹੀ ਸੀ ਵੀ ਆਪਾਂ ਡੇਰਾਬੱਸੀ ਦੇ ਅਧੀਨ, ਹਲਕੇ ਦੇ ਅਧੀਨ ਜਿਹੜਾ ਪਿੰਡ ਲਾਲੜੂ IT college ਦੇ ਨਾਲ ਜਿਹੜਾ ਗੁਰੂ ਘਰ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ, ਉਸ ਦੇ ਨਾਲ ਜਿਹੜਾ ਵਿਸ਼ਵਕਰਮਾ ਮੰਦਿਰ ਆ, ਉਹ ਵੀ ਤਕਰੀਬਨ ਪੂਰਾ ਤਿਆਰ ਆ, ਬਣਿਆ ਹੀ ਆ। ਅੱਜ ਉੱਥੇ ਜਿਹੜਾ ਕੋਈ ਨਾ ਕੋਈ ਕਮਿਊਨਿਟੀ ਵਿੱਚ ਆਪਣੇ ਜਿੱਦਾਂ ਧਾਰਮਿਕ ਪ੍ਰੋਗਰਾਮ ਚੱਲਦੇ ਆ। ਇੱਧਰ ਜਿਹੜਾ ਮਸਜਿਦ ਆ, ਉਹ ਵੀ ਆਪਾਂ ਦੇਖੀ ਆ ਵੀ ਜਿਹੜੀ ਲਾਈਨਾਂ ਦੇ ਕੋਲ ਤੱਕ ਉਹ ਵੀ ਪੂਰੀ ਜਿਹੜੀ ਆ ਬਣ ਗਈ ਆ। ਜਦੋਂ ਮਤੇ ਦੇਖੇ ਸੀ, ਤਿੰਨਾਂ ਦੇ ਮਤੇ ਜਿਹੜੇ ਆ ਉਹ ਇੱਕ ਟਾਈਮ ਪਏ ਸੀ, ਪਰ ਸਾਡਾ ਜਿਹੜਾ ਗੁਰੂ ਘਰ ਆ, ਉਹ ਅਜੇ ਤੱਕ ਜਿਹੜਾ ਪੂਰਾ ਪਿੱਛੇ ਤੱਕ ਨਹੀਂ ਬਣ ਸਕਿਆ। ਅਤੇ ਉਹਦੇ ਨਾਲ ਇੱਕ ਮੁਕੰਦਪੁਰ ਪਿੰਡ ਦੇ ਨਾਲ ਕੈਮਲ ਤੀਰਥ ਦੀ ਜਗ੍ਹਾ, ਜਿਸ ਵਿੱਚ ਪ੍ਰਾਚੀਨ ਜਿਹੜਾ ਆਪਣਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਜਿਹੜਾ ਤਕਰੀਬਨ 100 ਸਾਲ ਤੋਂ ਉੱਪਰ ਪੁਰਾਣਾ ਬਣਿਆ, ਜਿੱਦਾਂ ਪਹਿਲਾਂ ਮੰਦਿਰ ਬਣਦੇ ਸੀ, ਉਦਾਂ ਦਾ ਹੀ ਗੁਰੂ ਘਰ ਬਣਿਆ। ਉੱਥੇ ਅੰਦਰ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦੀ ਤਸਵੀਰ ਲੱਗੀ, ਸਤਿਗੁਰੂ ਕਬੀਰ ਮਹਾਰਾਜ ਦੀ, ਗੁਰੂ ਰਵਿਦਾਸ ਮਹਾਰਾਜ ਦੀ। ਆਪਾਂ ਦੇਖੀ ਵੀ ਬਹੁਤ ਸੁੰਦਰ ਜਿਹੜਾ ਬਣਾਇਆ ਗਿਆ, ਪਰ ਜਿਹੜਾ ਰਸਤਾ ਆ, ਉਹ ਬੜੀ ਹਾਲਤ ਜਿਹੜੀ ਆ ਉਹਦੀ ਖਸਤਾ, ਕਿਉਂਕਿ ਸ਼ੁਰੂ ਵਿੱਚ ਜਦੋਂ ਆਉਂਦੇ ਆ ਤੇ ਉੱਥੇ ਕ੍ਰਿਸ਼ਨ ਮੰਦਿਰ ਵੀ ਜਿਹੜਾ ਬੜੇ ਸੁਚਾਰੂ ਤੇ ਵਧੀਆ ਢੰਗ ਨਾਲ ਬਣਾਇਆ ਗਿਆ। ਵਾਲਮੀਕ ਮਹਾਰਾਜ ਦਾ ਮੰਦਿਰ ਵੀ ਜਿਹੜਾ ਆ ਉਸ ਰਸਤੇ ਤੇ ਆਉਂਦਾ, ਜਿਹੜੀ ਕਿ ਗਊਸ਼ਾਲਾ ਬਣੀ ਆ, ਸ਼ਿਵਜੀ ਭੋਲੇ ਦਾ ਮੰਦਿਰ ਵੀ ਉੱਥੇ ਬਣਿਆ, ਜਿਹੜਾ ਉੱਥੇ ਸਰੋਵਰ ਆ ਉਹਦਾ ਵੀ ਨਹੀਂ ਕੰਮ ਹੋ ਸਕਿਆ। ਜਦੋਂ ਕਿ ਉਹਨੂੰ ਰੋਕਣ ਵਾਲਾ ਕੌਣ ਹੈ? ਜੇ ਅੱਜ ਇੰਨੇ ਸਾਲ ਆਪਾਂ ਕਹਿੰਦੇ ਆ ਵੀ ਪੁਰਾਣੇ ਪ੍ਰਾਚੀਨ ਮੰਦਿਰ ਸਾਡਾ ਜਿਹੜਾ ਸਥਾਨ ਆ ਹਾਈਵੇ ਤੇ ਬਣਿਆ, ਜਦ ਕਿ ਮਿੱਤਰ ਸਾਡਾ 2016 ਤੋਂ ਲੜਦਾ ਪਿਆ, 2016 ਤੋਂ ਹੁਣ 23 ਆ ਗਿਆ, ਆਪਾਂ ਉਹਦਾ ਹੱਲ ਨਹੀਂ ਕਰ ਸਕੇ। ਹੱਲ ਕਿਉਂ ਨਹੀਂ ਕਰ ਸਕੇ? ਜਦੋਂ ਮੈਂ ਪੋਸਟ ਪਾਈ ਸੀ ਤਾਂ ਮੈਨੂੰ ਬੜੇ ਬੰਦਿਆਂ ਦਾ ਫੋਨ ਆਇਆ, ਉਹ ਸਾਰੇ ਕਹੀ ਜਾਂਦੇ, ਭਾਜੀ ਵੀ ਇਹ ਇਦਾਂ ਸੀਗਾ, ਅਸੀਂ ਬਣਾਉਣਾ ਸੀ, ਅਸੀਂ ਇਦਾਂ ਰੁਕਿਆ। ਯਾਰ ਜੇ ਬਣਾਉਣਾ ਸੀ ਤਾਂ ਪਹਿਲੇ ਬਣਾਉਂਦੇ।
ਪਰ ਕੋਈ ਵੀ ਜਿਹੜਾ ਆਪਸ ਦੀ ਲੜਾਈ ਸਾਨੂੰ ਦੱਸੀ ਜਾਂਦੇ ਆ, ਯਾਰ ਮੇਰਾ ਉਹਨਾਂ ਲੱਗਦੀ, ਉਹਨਾਂ ਲੱਗਦੀ। ਦੇਖੋ, ਮੈਂ ਚੱਕਰ 'ਚ ਨਹੀਂ ਪੈਂਦਾ। ਸਾਡੇ ਗੁਰੂਆਂ ਦਾ ਗੁਰੂ ਘਰ ਆ, ਜਿੱਥੇ ਕਿਤੇ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਆਊਗੀ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਗੱਲ ਆਊਗੀ, ਜਿੱਥੇ ਸਤਿਗੁਰੂ ਮਹਾਰਾਜ ਭਗਵਾਨ ਵਾਲੀ ਮਹਾਰਾਜ ਦੀ ਗੱਲ ਆਊਗੀ, ਸਤਿਗੁਰੂ ਕਬੀਰ ਮਹਾਰਾਜ ਦੀ, ਉੱਥੇ ਤਾਂ ਸਾਡੀ ਜਥੇਬੰਦੀਆਂ ਦਾ ਫਰਜ਼ ਬਣਦਾ। ਜਥੇਬੰਦੀ ਅਸੀਂ ਬਣਾਈ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਤੇ ਚਾਹੇ ਪੰਜਾਬ ਦਾ ਜਿਹੜਾ ਮਰਜ਼ੀ ਕੋਨਾ ਹੋਵੇ, ਉਹ ਸਾਡਾ ਫਰਜ਼ ਬਣਦਾ। ਇਹ ਨਾ ਦੇਖੀਏ ਵੀ ਆਪਾਂ ਘੱਟ ਆਏ, ਵੱਧ ਆਏ, ਕਿਉਂਕਿ ਜਿੰਨੇ ਆਏ ਆ, ਅਸੀਂ ਸਾਰਿਆਂ ਦੇ ਚਰਨਾਂ ਤੇ ਨਮਸਕਾਰ ਕਰਦਾ ਮੈਂ, ਕਿਉਂਕਿ ਪਹਿਲਾਂ ਆਪਣੇ 'ਚ ਮੈਂ ਜਿਹੜੀ ਮਾਰਨੀ ਚਾਹੀਦੀ ਸਾਨੂੰ, ਕਿਉਂਕਿ ਆਪਾਂ ਜਦੋਂ ਕਹਿੰਦੇ ਨੇ ਕਿ ਮੈਂ ਵੱਡਾ, ਮੈਂ ਦੇ ਵਿੱਚ ਫਰਕ, ਸਤਿਗੁਰਾਂ ਨੇ ਵੀ ਆਪਾਂ ਨੂੰ ਕਿਹਾ ਮੈਂ ਨਹੀਂ, ਸਾਰਿਆਂ ਨੂੰ ਬਰੋਬਰ ਇੱਕ ਅੱਖ ਨਾਲ ਦੇਖਣਾ। ਇੱਕ ਅੱਖ, ਜਦੋਂ ਦੋਨੇ ਅੱਖਾਂ ਨੂੰ ਇੱਕ ਅੱਖ ਨਾਲ ਦੇਖਦੇ ਤੇ ਇੱਕੋ ਬੰਦਾ ਦੀਂਹਦਾ ਮੂਹਰੇ, ਫਿਰ ਉਹ ਹਰ ਧਰਮ ਜਿਹੜਾ ਆ, ਸਾਨੂੰ ਇੱਕ ਨਜ਼ਰੀਆ ਦੇਖਣਾ ਚਾਹੀਦਾ। ਜਦੋਂ ਅਸੀਂ ਆਪਣੀ ਆਪਣੀ ਸੰਸਥਾ ਤੌਰ ਤੇ, ਜਥੇਬੰਦੀਆਂ ਤੌਰ ਤੇ ਪੈ ਜਾਂਦੇ, ਉਦੋਂ ਸਾਡਾ ਕੰਮ ਜਿਹੜਾ ਪਿੱਛੇ ਰਹਿ ਜਾਂਦਾ। ਸੋ ਸਾਨੂੰ ਜਦੋਂ ਪਤਾ ਲੱਗਾ, ਅਸੀਂ ਹਨੀ ਜੀ ਨਾਲ ਤੇ ਕੈਮਲ ਤੀਰਥ ਦੇ ਜਿਹੜੇ ਬਾਬਾ ਜੀ ਆਏ ਉਹ ਵੀ, ਤੇ ਸਾਡੇ ਜਿਹੜੇ ਹਲਕਾ ਪ੍ਰਧਾਨ ਆ ਸਾਡੇ ਭਰਾ ਬੀਐਸਪੀ ਦੇ, ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਚੰਦ ਦਿਨਾਂ ਤੱਕ ਜਿੰਨੇ ਸਾਨੂੰ ਟਾਈਮ ਦਿੱਤਾ ਸੀ, ਓਨੇ ਤੱਕ ਮਸਲਾ ਜ਼ਰੂਰ ਹੱਲ ਹੋਊਗਾ। ਉਹ ਵੀ ਜਿਹੜਾ ਉੱਥੇ ਦੇ ਐਸਪੀ ਸਾਹਿਬ ਜਾ ਕੇ ਆਏ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਜਿਹੜੇ ਨਰਾਤੇ ਲੰਘਾ ਲਓ, ਕਿਉਂਕਿ ਮੈਂ ਸਮਝਦਾ ਸੀ ਜਿਹੜੇ ਨਾਲ ਜਿਹੜੇ ਮੰਦਰ ਬਣੇ ਆ, ਉਹ ਤਾਂ ਨਹੀਂ ਆ ਸਕੇ ਕਿਉਂਕਿ ਨਰਾਤੇ ਜਿਹੜੀ ਪੂਜਾ ਉਹਨਾਂ ਦੀ ਚੱਲਦੀ ਹੈ, ਇਸ ਕਰਕੇ ਉਹ ਨਹੀਂ ਆ ਸਕੇ। ਸਾਡੇ ਵੀਰ ਨੇ ਕਿਹਾ ਯਾਰ ਵੀ ਅਸੀਂ ਤਾਂ ਤਿਆਰ ਆ ਜਾਣ ਨੂੰ, ਵੀ ਸਾਨੂੰ ਟਾਈਮ ਦਿਓ। ਮੈਂ ਕਿਹਾ ਯਾਰ ਆਪਾਂ ਤਾਂ ਤਿਆਰ ਆ, ਪਰ ਜਿਹੜੇ ਮੰਦਰ ਬਣੇ ਆ ਉਹਨਾਂ ਦੀ ਰਹਿਣ ਮਰਿਆਦਾ, ਕਿਉਂਕਿ ਉੱਥੇ ਨਰਾਤੇ ਚੱਲਦੇ ਆ, ਸੰਗਤ ਹੁੰਦੀ ਆ, ਇਸ ਕਰਕੇ ਚਲੋ ਉਹ ਕੱਲ੍ਹ ਵੀ ਹੁਣ ਐਸਪੀ ਸਾਹਿਬ ਨੇ ਕਿਹਾ ਵੀ ਕੱਲ੍ਹ ਜਾਂ ਪਰਸੋਂ ਵਿੱਚ ਉਹ ਵੀ ਮਸਲਾ ਹੱਲ ਹੋ ਜਾਊਗਾ। ਤੋ ਇੱਥੇ ਸਾਡੇ ਐਸਐਚਓ ਸਾਹਿਬ, ਸਾਨੂੰ ਜਦੋਂ ਫੋਨ ਤੇ ਇਹਨਾਂ ਨਾਲ ਗੱਲ ਹੋਈ ਆ, ਤੇ ਇਹਨਾਂ ਨੇ ਬੜੀ ਨੱਠ ਭੱਜ ਕਰਕੇ ਆਪ ਆਪਣੀ ਡਿਊਟੀ ਛੱਡ ਕੇ ਜਿਹੜਾ ਇਹਨੂੰ ਹਨੀ ਨੂੰ ਨਾਲ ਲੈ ਕੇ ਸਾਡੇ ਈਓ ਸਾਹਿਬ ਖੜੇ ਆ, ਇਹਨਾਂ ਨੂੰ ਮਿਲੇ, ਸਾਰੀ ਗੱਲਬਾਤ ਸੁਣੀ ਤੇ ਈਓ ਸਾਹਿਬ ਨੇ ਵੀ ਕੋਈ ਵੀ ਇਹ ਨਹੀਂ ਕਿਹਾ ਵੀ ਯਾਰ ਅਕਾਲੀਆਂ ਟਾਈਮ ਮਤਾ ਪਿਆ, ਅਸੀਂ ਨਹੀਂ ਕਰਨਾ, ਕਿਉਂਕਿ ਹਰ ਪਾਰਟੀ ਇਹੀ ਦੇਖਦੀ ਆ ਵੀ ਜਿੱਥੇ ਕਿਤੇ ਕੋਈ ਚੱਕਰ ਪਵੇ ਆਪਾਂ ਢਾਹ ਲਈਏ। ਸੋ ਮੈਂ ਬੜਾ ਇਹਨਾਂ ਨੂੰ ਆਪਣੇ ਸਮਾਜ ਵੱਲੋਂ ਉਤਸ਼ਾਹ ਵੀ ਕਰਦਾ ਤੇ ਮਾਣ ਕਰਦਾ ਵੀ ਇਹਨਾਂ ਨੇ ਇਦਾਂ ਦੇ ਕਿਤੇ ਗੱਲ 'ਚ ਨਹੀਂ ਪਏ। ਐਸਐਚਓ ਸਾਹਿਬ ਦਾ ਬੜੀ ਅਸੀਂ ਸਾਰੇ ਜਿਹੜੇ ਧੰਨਵਾਦ ਕਰਦੇ ਹਾਂ। ਅੱਜ ਜਿਹੜੀ ਮੀਟਿੰਗ ਵੀ ਹੋਈ, ਈਓ ਸਾਹਿਬ ਨੇ ਵੀ ਸਾਰਿਆਂ ਸਾਹਮਣੇ ਇਹ ਕਿਹਾ ਵੀ ਜਿਹੜਾ ਹਨੀ ਦੇ ਉੱਪਰ ਜਿਹੜਾ ਕੇਸ ਆ ਸਿਵਲ ਸੂਟ ਦਾ, ਉਹ ਵੀ ਆਪਾਂ ਜਿਹੜਾ ਮਤਾ ਪਾ ਕੇ ਵਾਪਸ ਲਵਾਂਗੇ। ਇਹਨਾਂ ਨੇ ਵਿਸ਼ਵਾਸ ਦਿਵਾਇਆ ਅਤੇ ਜਿਹੜੀ ਜਗ੍ਹਾ ਸਾਡੀ ਗੁਰੂ ਘਰ ਦੀ ਲਾਈਨਾਂ ਤੱਕ ਜਿਹੜਾ ਬਣਦੀ ਆ, ਜਿੱਦਾਂ ਪਿੱਛੇ ਜਿਹੜੀ ਮੈਂ ਦੇਖਿਆ ਵੀ ਉਹ ਆਪਣੇ ਚਾਰ ਦੀਵਾਰੀ ਹੋਈ ਆ ਪਿੱਛੇ ਤੱਕ, ਉੱਥੇ ਤੱਕ ਜਿਹੜੀ ਆ ਪੂਰੀ ਜਗ੍ਹਾ ਜਿਹੜੀ ਲੈ ਕੇ ਉਹਦੇ ਭਰਤੀ ਪਾ ਕੇ, ਐਮਐਲਏ ਸਾਹਿਬ ਦਾ ਵੀ ਕੱਲ੍ਹ ਫੋਨ ਆਇਆ ਸੀਗਾ। ਐਮਐਲਏ ਸਾਹਿਬ ਕਹਿੰਦੇ ਵੀ ਜੋ ਗ੍ਰਾਂਟ ਦੇਣੀ ਪਵੇ, ਜਿੰਨੇ ਕੁਝ ਪੈਸੇ ਲੱਗਣਗੇ ਆਪਾਂ ਲਾਵਾਂਗੇ। ਸਾਡੇ ਜਿਹੜੇ ਐਮਐਲਏ ਸਨੌਰ ਆ ਪਠਾਨ ਮਾਜਰਾ ਸਾਹਿਬ, ਉਹਨਾਂ ਨੇ ਵੀ ਵਾਅਦਾ ਕੀਤਾ ਸੀ ਵੀ ਕੋਈ ਗੱਲ ਨਹੀਂ, ਵੀ ਸਰਕਾਰ ਆਪਣੀ, ਵੀ ਆਪਾਂ ਹੱਲ ਕਰਨਾ। ਮਸਲਾ ਤਾਂ ਇਹੀ ਹੁੰਦਾ, ਵੀ ਆਪਣਾ ਹੱਲ ਹੋਣਾ ਚਾਹੀਦਾ। ਆਪਾਂ ਵੀ ਅੱਜ ਪੋਸਟ ਤਾਂ ਪਾਈ ਸੀ ਵੀ ਜੇ ਮਸਲਾ ਨਹੀਂ ਹੱਲ ਹੁੰਦਾ ਤੇ ਆਪਾਂ ਵੱਡੇ ਪੱਧਰ ਤੇ ਸਾਰੇ ਸਾਥੀਆਂ ਸਮੇਤ ਚੌਂਕ ਦੇ ਜਿਹੜਾ ਆਪਾਂ ਧਰਨਾ ਰੱਖਿਆ ਸੀਗਾ। ਜਦ ਤੱਕ ਪ੍ਰਸ਼ਾਸਨ ਸਾਰਾ ਸਾਥ ਦੇ ਰਿਹਾ, ਐਸਐਸਪੀ ਸਾਹਿਬ ਇੱਥੇ ਦੇ, ਉਹਨਾਂ ਨੇ ਉਦੋਂ ਵੀ ਵਾਅਦਾ ਕੀਤਾ, ਹੁਣ ਵੀ ਵਾਅਦਾ ਕੀਤਾ। ਸਾਡੀ ਮੈਡਮ ਜੀ ਬੈਠੇ ਆਈ ਹੋਏ ਸਾਰੇ, ਅਸੀਂ ਸਾਰੇ ਪ੍ਰਸ਼ਾਸਨ ਆਏ ਆ। ਇਹਨਾਂ ਦੇ ਵਿੱਚ ਆਪਾਂ ਜਿਹੜਾ ਅੱਜ ਮੰਗ ਪੱਤਰ ਆਪਾਂ ਦਿੱਤਾ, ਇਹਨਾਂ ਨੇ ਕਿਹਾ ਵੀ ਏਜੰਡਾ ਪਾ ਕੇ ਦਿਓ ਗੁਰੂ ਘਰ ਦਾ। ਗੁਰੂ ਘਰ ਦੇ ਏਜੰਡੇ ਦੇ ਉੱਪਰ ਇਹਨਾਂ ਨੇ ਹਫ਼ਤੇ ਦੇ ਵਿੱਚ ਵਿੱਚ ਕਹਿੰਦੇ ਵੀ ਆਪਾਂ ਸਾਰਾ ਕੰਪਲੀਟ ਕਰਕੇ ਜਿਹੜਾ ਇਹ ਜਿਹੜੀ ਜਗ੍ਹਾ ਦਾ ਮਤਾ ਪਾਸ ਕਰਕੇ ਤੁਹਾਨੂੰ ਕਾਪੀ ਦੇ ਦਾਂਗੇ ਤੇ ਜਿਹੜਾ ਸਿਵਲ ਸੂਟ ਆ ਉਹਦਾ ਲਿਖਤੀ ਦੇ ਕੇ ਇਹਦਾ ਕੇਸ ਵੀ ਜਿਹੜਾ ਵਿਡਰਾਅ ਕੀਤਾ ਜਾਊਗਾ। ਸੋ ਮੈਂ ਤੁਹਾਡੇ ਤੋਂ ਵਿਸ਼ਵਾਸ ਕਰਦਾ ਵੀ ਆਪਾਂ ਆਪਣੇ ਗੁਰੂ ਘਰ ਦੀ ਜਿਹੜੀ ਮੈਂ ਜਾ ਕੇ ਦੇਖਿਆ ਇੱਟਾਂ ਜਾਂ ਹੋਰ ਕਿੱਦਾਂ ਉੱਥੇ ਜਿਹੜਾ ਖਲਾਰਾ ਜਿਹਾ ਪਿਆ ਵੀ ਆਪਣੇ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਵੀ ਆਪਾਂ ਸੇਵਾ ਭਾਵਨਾ ਨਾਲ ਇੱਕ ਅੱਧਾ ਦਿਨ ਲਾਇਆ ਕਰੀਏ। ਪਿੰਡਾਂ ਦੇ ਜਿਹੜੇ ਲੋਕ ਆ ਉੱਥੇ ਸਫਾਈ ਕਰੀਏ, ਆਲੇ ਦੁਆਲੇ ਜਿਹੜਾ ਵਧੀਆ ਲੱਗੇ ਸਾਨੂੰ ਵੀ। ਵੀ ਆਪਾਂ ਵੀ ਹੁਣ ਜਿਹੜਾ ਰਾਧਾ ਸੁਆਮੀ ਦੇਖੋ, ਆਪਾਂ ਸਾਰੇ ਮੰਦਰਾਂ 'ਚ ਜਾਂਦੇ, ਗੁਰੂ ਘਰਾਂ ਜਾਂਦੇ ਆ, ਸਭ ਸੇਵਾ ਕਰਦੇ ਆ ਨਾ, ਪਰ ਜਦੋਂ ਸਾਡੇ ਗੁਰੂ ਘਰ ਆਉਂਦੇ ਉਦੋਂ ਆਪਾਂ ਸੇਵਾ ਕਰਨ ਨੂੰ ਤਿਆਰ ਹੀ ਨਹੀਂ। ਭਰਾ, ਮੈਨੂੰ ਜਦੋਂ ਤੁਸੀਂ ਸੇਵਾ ਕਰਨੀ ਮੈਨੂੰ ਦੱਸ ਲਿਓ, ਆਪਾਂ ਨੰਗੇ ਪੈਰੀਂ ਸੇਵਾ ਕਰਨ ਨੂੰ ਤਿਆਰ ਆ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਆਪਣੀ ਪਹਿਲਾਂ ਮੈਂ ਖਤਮ ਕਰੀਏ, ਆਪਾਂ ਜਾਣ ਨੂੰ ਤਿਆਰ ਨਹੀਂ ਯਾਰ। ਹੁਣ ਉੱਥੇ ਕੀ ਰੌਲਾ ਚੱਲਦਾ? ਉਹ ਯਾਰ ਇਹਦਾ ਹਨੀ ਦਾ ਵੀ ਹਨੀ ਇੱਥੇ ਗੁਰੂ ਘਰ ਜਾਂਦਾ, ਆਪਾਂ ਕਿਉਂ ਜਾਣਾ? ਇੱਥੇ ਪਿੰਡ ਦੇ ਲੋਕ ਜਿਹੜੇ ਸਾਰੇ ਆ ਵੀ ਇਹ ਹਨੀ ਦਾ ਨਹੀਂ, ਗੁਰੂ ਘਰ ਆਪਣਾ। ਜਿਹੜਾ ਕੋਈ ਦੇਖੋ ਇੱਕ ਨੂੰ ਤਾਂ ਅੱਗੇ ਹੋਣਾ ਹੀ ਪੈਣਾ। ਹੁਣ ਜੇ ਮੈਂ ਇੱਥੇ ਆ ਕੇ ਮਸਲਾ ਹੱਲ ਕਰਾਂ, ਇਹ ਥੋੜ੍ਹਾ ਵੀ ਮੈਂ ਹੀ ਮੈਂ, ਆਪਾਂ ਸਾਰੇ ਇਕੱਠੇ ਆ। ਮੀਟਿੰਗ ਕੀਤੀ ਸਾਰਿਆਂ ਨੇ, ਸਾਰਿਆਂ ਨੇ ਸਲਾਹ ਕੀਤੀ ਆ, ਸਾਰਾ ਪਰਿਵਾਰ ਆ ਤੁਸੀਂ। ਸੋ ਮੈਂ ਜਿੰਨੇ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਦਾ ਬੜਾ ਬੜਾ ਧੰਨਵਾਦ ਕਰਦਾ। ਸੋ ਪ੍ਰਸ਼ਾਸਨ ਨੇ ਸਾਥ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ, ਐਸਐਚਓ ਸਾਹਿਬ ਦਾ ਬੜਾ ਧੰਨਵਾਦ। ਜਿੰਨੇ ਸਾਥੀ ਚੱਲ ਕੇ ਆਏ ਆ, ਤੁਹਾਨੂੰ 100 ਕਦਮ ਆਪਾਂ ਜਿਹੜੇ ਨਾਲ ਰਵਾਂਗੇ ਅਤੇ ਆਪਣੇ ਗੁਰੂ ਘਰ ਦੀ ਜਿਹੜੀ ਸੁੰਦਰੀਕਰਨ ਕਰਕੇ ਵਧੀਆ ਤਰੀਕੇ ਨਾਲ ਬਣਾ ਸਕੀਏ, ਉੱਥੇ ਬੱਚੇ ਜਾਣ, ਸਾਡਾ ਸਤਸੰਗ ਚੱਲੇ ਮਹਾਰਾਜ ਦੀ ਬਾਣੀ ਨਾਲ। ਗੁਰੂ ਰਵਿਦਾਸ ਮਹਾਰਾਜ ਜੋ ਕਹਿਣਾ ਚਾਹੁੰਦੇ ਆ, 40 ਸ਼ਬਦ ਜਾਂ ਸ਼ਲੋਕ, ਉਹਨਾਂ ਦਾ ਨਿਚੋੜ ਕੱਢੀਏ, ਇੱਦਾਂ ਸੰਗਤ ਜੁੜੀ ਰਹੀ। ਸੋ ਮੈਂ ਈਓ ਸਾਹਿਬ ਨੂੰ ਬੇਨਤੀ ਕਰਦਾ ਹੁਣ ਵੀ ਉਹ ਜਿਹੜਾ ਜੋ ਆਪਾਂ ਗੱਲ ਕੀਤੀ ਹੈ, ਇਹ ਆਪਣੇ ਸਾਰੇ ਸੰਗਤ ਵਿੱਚ ਕਹਿ ਕੇ ਤੇ ਆਪਾਂ ਆਪਣਾ ਮੰਗ ਪੱਤਰ ਇਹਨਾਂ ਨੂੰ ਦੇ ਦਾਂਗੇ ਤੇ ਐਸਐਚਓ ਸਾਹਿਬ ਉਹਨਾਂ ਦੇ ਨਾਲ ਆਪਣੇ ਵੀ ਵਿਚਾਰ ਦੇਣਗੇ। ਪਰ ਈਓ ਸਾਹਿਬ।
ਜੋ ਬੋਲੇ ਸੋ ਨਿਰਭੈ।
ਧੰਨਵਾਦ ਪ੍ਰਧਾਨ ਜੀ। ਮੇਰੇ ਧਿਆਨ 'ਚ ਜਿਹੜਾ ਮਸਲਾ ਹੈ, ਐਸਐਚਓ ਸਾਹਿਬ ਲਿਆਏ ਸੀ 3-4 ਦਿਨ ਪਹਿਲਾਂ, ਤਾਂ ਕਿਉਂਕਿ ਮੈਂ ਪਹਿਲਾਂ ਵੀ 2016 'ਚ ਰਿਹਾ ਸੀ, ਜਿਹੜਾ ਇਹ ਗੁਰੂ ਘਰ ਨੂੰ ਜਗ੍ਹਾ ਦੇਣ ਦਾ ਮਤਾ ਸੀ, ਉਹ ਮੇਰੇ ਟਾਈਮ 'ਚ ਹੀ ਪਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਜੋ ਵੀ ਕੋਈ ਹਾਲਾਤ ਕਿੱਦਾਂ ਦੇ ਬਣੇ, ਉਹ 3-4 ਦਿਨ ਪਹਿਲਾਂ ਮੇਰੇ ਧਿਆਨ 'ਚ ਲਿਆਏ ਹੈ। ਸੋ ਮੈਂ ਆਪਣੇ ਵੱਲੋਂ, ਨਗਰ ਕੌਂਸਲ ਵੱਲੋਂ ਜਿਹੜਾ ਵੀ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਜਲਦੀ ਇਹਨੂੰ ਜਿਹੜਾ ਮਤਾ ਪਾ ਕੇ ਜਗ੍ਹਾ ਦਾ ਦੁਬਾਰਾ, ਪਲੱਸ ਜਿਹੜਾ ਵੀ ਕੋਈ ਹੋਈ ਦਿੱਕਤ ਹਾਨੀ ਨਾਲ, ਚਲੋ ਪਿੱਛੇ ਜੋ ਵੀ ਹੋਇਆ, ਉਹਦੇ ਅਨੁਸਾਰ ਜਿਹੜਾ ਅਸੀਂ ਕਾਰਵਾਈ ਕਰਕੇ ਨਗਰ ਕੌਂਸਲ ਤੋਂ ਮਤਾ ਪਵਾ ਕੇ ਦੋਨੋਂ ਚੀਜ਼ਾਂ ਦਾ ਹੱਲ ਕਰ ਦਾਂਗੇ, ਜਿਹੜਾ ਜਗ੍ਹਾ ਵੀ ਹੈ ਤੇ ਨਾਲ ਇਹਦੇ ਕੇਸ ਦਾ ਵੀ। ਇਹੀ ਮੇਰੇ ਵੱਲੋਂ ਆਪ ਸਭ ਨੂੰ ਬੇਨਤੀ ਹੈ। ਧੰਨਵਾਦ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਈਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਹਨੀ ਸਿੰਘ ਦਾ ਜੋ ਪਰਚਾ ਹੈ, 7 ਸਾਲ ਤੋਂ ਚੱਲ ਰਿਹਾ ਹੈ, ਉਹਨੂੰ ਕੈਂਸਲ ਕਰਨ ਸੰਬੰਧੀ ਹਾਊਸ ਦੇ ਵਿੱਚ ਮਤਾ ਪਾਇਆ ਜਾਵੇਗਾ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਹੁਣ ਮੰਗ ਪੱਤਰ ਦਿੱਤਾ ਜਾਏਗਾ। ਹਨੀ ਸਿੰਘ ਜੀ, ਆਜੋ। ਲਓ ਜੀ। ਇੱਕ ਇੱਕ ਜੋ ਬੋਲੇ ਸੋ ਨਿਰਭੈ। ਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ ਅਮਰ ਹੈ, ਰਵਿਦਾਸ ਸ਼ਕਤੀ ਅਮਰ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।